ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਹਰੀ ਵਾਲੀ ਚਟਨੀ, ਜਿਹੜੀ ਕਿ ਹੋਟਲ ਵਗੈਰਾ, ਰੈਸਟੋਰੈਂਟ ਵਗੈਰਾ ਵਿੱਚ ਸਰਵ ਕੀਤੀ ਜਾਂਦੀ ਹੈ ਤੇ ਵਿਆਹ ਸ਼ਾਦੀਆਂ ਵਿੱਚ ਜਿਵੇਂ ਕਿ ਦਹੀਂ ਭੱਲੇ, ਚਾਟ ਪਾਪੜੀ ਵਗੈਰਾ ਨਾਲ ਸਰਵ ਕੀਤੀ ਜਾਂਦੀ ਹੈ। ਬਹੁਤ ਜ਼ਿਆਦਾ ਟੇਸਟੀ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਇਹਨੂੰ ਅਸੀਂ ਘਰੇ ਬਣਾ ਕੇ ਤਿਆਰ ਕਰਾਂਗੇ। ਇਹਨੂੰ ਅਸੀਂ ਇੱਕ ਹਫ਼ਤੇ ਤੱਕ ਸਟੋਰ ਕਰਕੇ ਵੀ ਰੱਖ ਸਕਦੇ ਹਾਂ, ਬਿਲਕੁਲ ਵੀ ਇਹ ਖਰਾਬ ਨਹੀਂ ਹੋਊਗੀ। ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਚਟਨੀ ਬਣਾਉਣਾ ਸ਼ੁਰੂ ਕਰਦੇ ਹਾਂ। ਇੱਕ ਮਿਕਸੀ ਦਾ ਜਾਰ ਲਵਾਂਗੇ, ਇਹਦੇ ਵਿੱਚ ਪਾਵਾਂਗੇ ਇੱਕ ਕੱਪ ਧਨੀਆ। ਧਨੀਏ ਦੇ ਚੰਗੀ ਤਰ੍ਹਾਂ ਸਾਫ਼ ਕਰਕੇ ਲੈਣਾ ਸੀ। ਇੱਕ ਇੰਚ ਅਦਰਕ ਦਾ ਟੁਕੜਾ ਪਾਵਾਂਗੇ, ਦੋ ਪਾਵਾਂਗੇ ਹਰੀਆਂ ਮਿਰਚਾਂ। ਹਰੀ ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਵੱਧ ਕਰ ਸਕਦੇ ਹੋ। ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਪਾਵਾਂਗੇ ਜੀਰਾ ਤੇ ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਭੁੰਨਿਆ ਹੋਇਆ ਜੀਰਾ ਪਾਊਡਰ ਦਾ ਪਾਵਾਂਗੇ। ਚਮਚ ਦਾ ਚੌਥਾ ਹਿੱਸਾ ਅਮਚੂਰ ਪਾਊਡਰ ਪਾਵਾਂਗੇ ਤੇ ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਨਮਕ ਪਾਵਾਂਗੇ। ਨਮਕ ਤੁਸੀਂ ਕਾਲਾ ਵੀ ਲੈ ਸਕਦੇ ਹੋ ਜਾਂ ਸਫੇਦ ਵਾਲਾ ਨਮਕ ਵੀ ਲੈ ਸਕਦੇ ਹੋ। ਤੇ ਦੋ ਚਮਚ ਇਹਦੇ ਵਿੱਚ ਅਸੀਂ ਦਹੀਂ ਵਾਲੀ ਬੂੰਦੀ ਪਾਵਾਂਗੇ। ਇਹਦੇ ਨਾਲ ਜਿਹੜਾ ਚਟਨੀ ਦਾ ਟੇਸਟ ਬਹੁਤ ਜ਼ਿਆਦਾ ਵੱਧ ਜਾਂਦਾ ਆ। ਇੱਕ ਨਿੰਬੂ ਦਾ ਰਸ ਪਾਵਾਂਗੇ। ਜੇ ਤੁਹਾਡੇ ਕੋਲ ਦਹੀਂ ਵਾਲੀ ਬੂੰਦੀ ਨਹੀਂ ਹੈਗੀ ਤਾਂ ਤੁਸੀਂ ਸੇਵੀਆਂ ਹੁੰਦੀਆਂ, ਜਿਹੜੀ ਨਮਕੀਨ ਹੁੰਦੀ ਹੈ, ਦੋ ਚਮਚ ਉਹ ਵੀ ਲੈ ਸਕਦੇ ਹੋ। ਤਿੰਨ ਤੋਂ ਚਾਰ ਅਸੀਂ ਠੰਡੇ ਪਾਣੀ ਪਾਵਾਂਗੇ ਇਹਦੇ ਵਿੱਚ ਚਮਚ ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਬਰੀਕ ਪੀਸ ਕੇ ਤਿਆਰ ਕਰ ਲਾਂਗੇ। ਪਾਣੀ ਜਿਹੜਾ ਤੁਸੀਂ ਲੈਣਾ ਉਹ ਠੰਡਾ ਹੀ ਪਾਣਾ ਹੈ, ਕਿਉਂਕਿ ਠੰਡਾ ਪਾਣੀ ਪਾਉਣ ਨਾਲ ਜਿਹੜਾ ਚਟਨੀ ਦਾ ਰੰਗ ਹੈ ਬਿਲਕੁਲ ਹਰਾ ਹੀ ਬਣਿਆ ਰਹਿੰਦਾ, ਕਾਲਾ ਨਹੀਂ ਪੈਂਦਾ ਹੈਗਾ। ਇਹਨੂੰ ਤੁਸੀਂ ਕਿਸੇ ਏਅਰ ਟਾਈਟ ਕੰਟੇਨਰ ਵਿੱਚ ਪਾ ਕੇ ਇੱਕ ਹਫ਼ਤੇ ਲਈ ਸਟੋਰ ਕਰਕੇ ਫਰਿੱਜ ਵਿੱਚ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੋਊਗੀ। ਜਦੋਂ ਵੀ ਖਾਣ ਦਾ ਮਨ ਕਰੇ ਤਾਂ ਤੁਸੀਂ ਕੱਢ ਕੇ ਖਾ ਸਕਦੇ ਹੋ। ਅੱਜ ਵਾਲੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।